ਪਾ ਲਓ ਇਹਨਾਂ ਨੂੰ ਹੋਰ ਵੋਟਾਂ। ਬਥੇਰੀ ਮ, ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੋਗਾ ਦੇ ਵਿੱਚ ਰੱਖੀ ਗਈ ਰੈਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਭਾਸ਼ਣ ਦਿੱਤਾ ਗਿਆ ਹੈ ਤੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਦਿਖਾਈ ਦਿੱਤੇ ਨੇ। ਇੱਥੇ ਬਿਕਰਮ ਮਜੀਠੀਆ ਦਾ ਨਾਮ ਤਾਂ ਉਹਨਾਂ ਦੇ ਵੱਲੋਂ ਨਹੀਂ ਲਿਆ ਗਿਆ, ਪਰ ਬਿਕਰਮ ਮਜੀਠੀਆ ਦੇ ਵੱਲੋਂ ਜੋ ਮੁੱਛਾਂ ਨੂੰ ਵੱਟ ਦਿੱਤਾ ਜਾਂਦਾ ਹੈ, ਇਸ ਦੇ ਬਾਰੇ ਗੱਲਬਾਤ ਕੀਤੀ ਹੈ। ਬਿਕਰਮ ਮਜੀਠੀਆ ਦੀ ਜ਼ਮਾਨਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਐਕਸ਼ਨ ਕੀਤੇ ਗਏ ਨੇ ਤੇ ਨਾਲ ਹੀ ਵਿਰੋਧੀ ਪਾਰਟੀਆਂ ਦੇ ਉੱਪਰ ਘਰ ਘਰ ਤੱਕ ਨਸ਼ਾ ਫੈਲਾਉਣ ਦੇ ਇਲਜ਼ਾਮ ਲਗਾ ਦਿੱਤੇ ਗਏ ਨੇ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੋਰ ਕੀ ਕੁਝ ਆਖ ਦਿੱਤਾ ਗਿਆ ਹੈ, ਤੁਸੀਂ ਖੁਦ ਹੀ ਸੁਣ ਲਵੋ।
ਪਾ ਲਓ ਇਹਨਾਂ ਨੂੰ ਹੋਰ ਵੋਟਾਂ। ਬਥੇਰੀ ਮ, ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਲੋਕਾਂ ਦੀਆਂ ਲਾਸ਼ਾਂ ਚੋਂ, ਲੋਕਾਂ ਦੇ ਖੂਨ ਚੋਂ ਪੈਸੇ ਖਾਂਦੇ ਰਹੇ, ਪੈਸੇ। ਫਿਰ ਕੀ ਨਾਲ ਲੈ ਜਾਣਗੇ? ਨਾਲ ਲੈ ਜਾਣਗੇ। ਜਿਨ੍ਹਾਂ ਦਾ ਨਾਮ ਲੱਗਦਾ ਨਾ ਨਸ਼ੇ 'ਚ, ਉਹਨਾਂ ਦੀਆਂ ਆਪਦੀਆਂ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਜਾਂਦਾ ਸੀ ਤੇ ਪੁਲਿਸ ਨੂੰ ਆਰਡਰ ਹੁੰਦਾ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਕੋਈ ਰੋਕੂਗਾ ਨਹੀਂ, ਕੋਈ ਤਲਾਸ਼ੀ ਨਹੀਂ ਲਊਗਾ, ਸਮਾਨ ਪਹੁੰਚ ਰਿਹਾ ਲੋਕਾਂ ਕੋਲੇ। ਸਮਾਨ ਹੀ ਦੱਸਦੇ ਆ ਕਿ ਸਮਾਨ ਪਹੁੰਚ ਰਿਹਾ, ਮਾਲ ਪਹੁੰਚ ਰਿਹਾ। ਐ ਇਹਨਾਂ ਨੇ ਹੌਲੀ ਹੌਲੀ ਕਰਕੇ ਪੰਜਾਬ ਨੂੰ ਬਰਬਾਦ ਕਰਤਾ। ਮਾਪੇ ਆਪਣੇ ਬੱਚਿਆਂ ਨੂੰ ਕਹਿਣ ਲੱਗੇ, ਪੁੱਤ ਚਾਹੇ ਜਿਹੜੇ ਮਰਜ਼ੀ ਮੁਲਕ ਚੱਲ ਜਾਓ, ਇੱਥੋਂ ਚਲੇ ਜਾਓ, ਤੁਸੀਂ ਨਸ਼ੇ ਤੇ ਲੱਗ ਜਾਓਗੇ, ਬੜਾ ਮਾਹੌਲ ਖਰਾਬ ਹੈ। ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ, ਆ ਚਿੱਟੇ ਦਾ ਕਲੰਕ ਜਿਹੜਾ ਪੰਜਾਬ ਦੇ ਮੱਥੇ ਤੇ ਲਾਇਆ ਇਹਨੂੰ ਲਾਹਾਂਗੇ। ਤਾਂ ਅਸੀਂ ਫਿਰ ਹੋਮਵਰਕ ਕੀਤਾ, ਬੜਾ ਰਿਸਰਚ ਕੀਤੀ ਕਿ ਕਿਵੇਂ ਹੋ ਸਕਦਾ ਕੰਮ। ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ, ਸਪਲਾਈ ਇੱਧਰੋਂ ਰੋਕ ਦੋਗੇ, ਇੱਧਰੋਂ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਣਾ ਪਊਗਾ। ਪਹਿਲਾਂ ਨਸ਼ਾ ਛੁਡਾਊ ਕੇਂਦਰ ਬਣਾਏ, ਉੱਥੇ ਵਧੀਆ ਤੋਂ ਵਧੀਆ ਦਵਾਈਆਂ ਤੇ ਵਧੀਆ ਤੋਂ ਵਧੀਆ ਕਾਉਂਸਲਰ ਜਿਹੜੇ ਕਾਉਂਸਲਿੰਗ ਕਰਦੇ ਆ, ਉਹ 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 ਉਹਨਾਂ ਦੀ ਅਪੁਆਇੰਟਮੈਂਟ ਕੀਤੀ। ਉਸ ਤੋਂ ਬਾਅਦ ਸਪਲਾਈ ਬੰਦ ਕੀਤੀ। ਫਿਰ ਇਹਨਾਂ ਦੇ ਇਹਨਾਂ ਨੇ ਜਿਹੜੇ ਬੰਗਲੇ, ਜਿਹੜੇ ਇਹਨਾਂ ਨੇ ਘਰ ਪਾ ਲਏ ਸੀ, ਬੜੇ ਬੜੇ ਕੋਠੀਆਂ ਮਹਿਲ ਪਾ ਲਏ ਸੀ, ਉਹਨਾਂ ਤੇ ਪੀਲੇ ਰੰਗ ਦਾ ਪੰਜਾ ਚੱਲਿਆ, ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ 'ਚ ਨਹੀਂ ਰਹਿ ਸਕਦੇ। ਉਹ ਬੜੇ ਵੱਡੇ ਵੱਡੇ ਉਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ, ਮੈਰਿਜ ਪੈਲਸ, ਪਤਾ ਨਹੀਂ ਕੀ ਕੀ ਬਣਾ ਲਿਆ ਸੀ। ਤੇ ਫਿਰ ਜਦੋਂ ਪਤਾ ਲੱਗਿਆ ਯਾਰ ਸਰਕਾਰ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ, ਸਰਕਾਰ ਸੱਚੀ ਮੁੱਚੀ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਨੂੰ ਫਿਰਦੀ ਹੈ। ਫਿਰ ਉਹ ਛੱਡ ਛੱਡ ਕੇ ਪਿੰਡ ਭੱਜਣ ਲੱਗ ਗਏ। ਅੱਜ ਵੀ ਪਿੰਡ ਦੇ ਵਿੱਚ ਪੁਲਿਸ ਚੱਲ ਜਾਵੇ, ਚਾਰ ਪੰਜ ਘਰ ਜਿਹੜੇ ਨਸ਼ਾ ਨੁਸ਼ਾ ਵੇਚਦੇ ਆ ਨਾ, ਚਾਰ ਪੰਜ ਘਰ ਜਿੰਦਾ ਲਾ ਕੇ ਪਹਿਲਾਂ ਹੀ ਭੱਜ ਜਾਂਦੇ ਨੇ। ਇਹਦਾ ਮਤਲਬ ਇਹ ਤਾਂ ਦੱਸਤਾ ਨਾ ਕਿ ਉਹ ਚਾਰ ਪੰਜ ਹੈਗੇ ਨੇ ਉਸ ਪਿੰਡ 'ਚ, ਜਿੰਦਾ ਲਾ ਕੇ ਭੱਜ ਜਾਂਦੇ ਨੇ ਵੀ ਪੁਲਿਸ ਆ ਗਈ, ਉਹ ਆਪਣੇ ਕਿਤੇ, ਕਿਉਂਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ, ਚੋਰ ਨੂੰ ਐਂ ਲੱਗਦਾ ਹੁੰਦਾ ਕਿ ਮੈਨੂੰ ਹੀ ਫੜਨ ਆਏ ਹੋਣੇ। ਸੋ ਵੀਰੋ, ਇਹ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ, ਲੋਕ ਲਹਿਰ ਤੋਂ ਬਿਨਾਂ ਨਹੀਂ ਹੋ ਸਕਦਾ ਇਹ ਕੰਮ। ਤੁਸੀਂ ਲੋਕ ਲਹਿਰ ਬਣਾਈ, ਤੁਸੀਂ ਬਹੁਤ ਸਾਰੇ ਇੱਥੋਂ ਹੀ ਅੱਜ ਜਗਰਾਉਂ ਪੁਲਿਸ ਦੇ ਐਸਐਸਪੀ ਜਗਰਾਉਂ ਦੇ ਅੰਡਰ ਪਿੰਡ ਆਉਂਦਾ ਸੀ, ਉੱਥੋਂ ਮੈਨੂੰ ਸਰਪੰਚ ਮੈਡਮ ਦਾ ਫੋਨ ਆਇਆ, ਮੈਂ ਵੀਡੀਓ ਦੇਖੀ ਇੱਕ, ਅਸੀਂ ਫੋਨ ਕੀਤਾ, ਉਹ ਕਹਿੰਦੇ ਸਰਪੰਚ ਸਾਹਿਬ ਕਹਿੰਦੇ ਕਹਿੰਦੇ ਸਾਡੇ ਪਿੰਡ ਇੱਕ ਉਹਦੇ ਨਾਲ ਲੜੀ ਜਾਂਦੇ ਸੀ ਵੀ ਤੂੰ ਕਿਉਂ ਵੇਚਦੀ ਹੈ ਨਸ਼ਾ, ਕੋਈ ਲੇਡੀ ਸੀ। ਉਹ ਕਹਿੰਦੇ ਨਾ ਮੈਂ ਤਾਂ ਮੈਂ ਕਿਹੜਾ ਅੱਜ ਤੋਂ ਵੇਚਦੀ ਹਾਂ, ਅਸੀਂ ਤਾਂ ਇਹੀ ਕੰਮ ਕਰਾਂਗੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਸਾਰਾ ਪਿੰਡ ਦੁਖੀ ਕਰ ਰੱਖਿਆ ਇਹਨਾਂ ਨੇ। ਘੰਟੇ ਦੇ ਵਿੱਚ ਵਿੱਚ ਘੰਟੇ ਦੇ ਵਿੱਚ ਵਿੱਚ ਉਹ ਫੜ ਕੇ ਅਸੀਂ ਅੰਦਰ ਦਿੱਤੇ, ਉਹ ਘੰਟੇ ਦੇ ਵਿੱਚ ਵਿੱਚ ਵੀ ਹੁਣੀ ਫੜ ਕੇ ਲੈ ਕੇ ਆਓ, ਤੇ ਜੇਲ੍ਹਾਂ 'ਚ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਪਾਏ। ਹਰ ਗੱਲ 'ਚੋਂ ਨੁਕਸ ਕੱਢਣਾ ਹੀ ਕੱਢਣਾ ਉਹਨਾਂ ਨੇ। ਦਸ ਲੱਖ ਰੁਪਈਏ ਦਾ ਮੁਫਤ ਇਲਾਜ ਕਰਨ ਦਾ ਜਿਹੜਾ ਬੀਮਾ ਕੀਤਾ, ਉਹਦੇ 'ਚ ਵੀ ਨੁਕਸ ਕੱਢੀ ਜਾਂਦੇ ਆ। ਨਾ ਜੀ ਇੱਕ ਲੱਖ ਰੁਪਈਏ ਦੇਣਗੇ, ਬਾਕੀ ਜੇ ਤੁਹਾਡਾ ਚਾਰ ਲੱਖ ਲੱਗਿਆ ਤੁਹਾਨੂੰ ਤਿੰਨ ਤੁਹਾਨੂੰ ਦੇਣਾ ਪਊ। ਬਿਲਕੁਲ ਨਹੀਂ, ਇਹਨਾਂ ਗੱਲਾਂ 'ਚ ਆਉਣਾ ਨਹੀਂ ਬਿਲਕੁਲ। ਇਹ ਦਸ ਲੱਖ ਦਾ ਮਤਲਬ ਦਸ ਲੱਖ, ਕਿਉਂਕਿ ਅਸੀਂ ਅਸੀਂ ਹਰੇਕ ਬਿਮਾਰੀ ਦੇ ਇਲਾਜ ਦਾ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਤੁਸੀਂ ਜੇ ਕਿਸੇ ਹੋਰ ਤੋਂ ਇੰਨੇ ਪੈਸੇ ਲੈਂਦੇ ਹੋ, ਸਰਕਾਰ ਦੇ ਤਾਂ ਪੈਸੇ ਘਟਾਓ ਨਾ, ਤਾਂ ਕਿ ਪੈਸਾ ਤਾਂ ਲੋਕਾਂ ਦਾ ਬਚਾਈਏ। ਚਾਹੇ ਪੰਜ ਲੱਖ ਦਾ ਇਲਾਜ ਹੈ, ਚਾਹੇ ਦਸ ਦਾ, ਚਾਹੇ ਅੱਠ ਦਾ, ਸਰਕਾਰ ਪੈਸੇ ਪੇ ਕਰੂਗੀ, ਤੁਹਾਨੂੰ ਕੁਝ ਨਹੀਂ ਕਰਨਾ। ਤੁਸੀਂ ਕਾਰਡ ਬਣਵਾ ਕੇ ਰੱਬ, ਪਹਿਲੀ ਗੱਲ ਤਾਂ ਰੱਬ ਨਾ ਕਰੇ ਕਿ ਕਿਸੇ ਦੇ ਘਰੇ ਕੋਈ ਬਿਮਾਰੀ ਆਵੇ, ਤੁਸੀਂ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਘਰੇ ਵਾਪਸ ਆ ਜਾਓ, ਬਾਕੀ ਸਾਰਾ ਹਿਸਾਬ ਪੰਜਾਬ ਸਰਕਾਰ ਕਰੂਗੀ। ਇੱਕ ਗਲੀ ਵਾਲਾ ਪੈਸਾ, ਇੱਕ ਚੁਆਨੀ ਨਹੀਂ ਤੁਹਾਨੂੰ ਦੇਣੀ ਪੈਣੀ, ਇਸ ਗੱਲ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਸੋ ਵੀਰੋ, ਅਸੀਂ ਅਸੀਂ ਪੰਜਾਬ ਨੂੰ ਤੰਦਰੁਸਤ ਪੰਜਾਬ ਵੀ ਬਣਾਉਣਾ ਹੈ। ਅਸੀਂ ਤਾਂ ਖੇਡਾਂ 'ਚ ਮੰਨੇ ਹੋਏ ਸੀ, ਉਹ ਮਿਲਖਾ ਸਿੰਘ ਤੋਂ ਦਾਰਾ ਸਿੰਘ ਤੋਂ ਲੈ ਕੇ ਸਾਡੀਆਂ ਤਾਂ ਹਾਕੀ ਟੀਮਾਂ ਦੇ ਵਿੱਚ ਦਸ ਦਸ ਪਲੇਅਰ ਸਾਡੇ ਭਾਰਤ ਦੀ ਹਾਕੀ ਟੀਮ 'ਚ ਖੇਡਦੇ ਆ। ਸਾਡੇ ਤਾਂ ਇੱਥੋਂ ਕੁੜੀ ਮੋਗੇ ਤੋਂ ਹੀ ਹੈ ਹਰਮਨਪ੍ਰੀਤ, ਉਹ ਉਹ ਭਾਰਤ ਦੀ ਕੁੜੀਆਂ ਦੀ ਟੀਮ ਦੀ ਕਪਤਾਨ ਹੈ। ਸਾਡਾ ਮੁੰਡਾ ਸ਼ੁਭਮਨ ਗਿੱਲ ਫਾਜ਼ਿਲਕਾ ਤੋਂ ਹੈ, ਉਹ ਉਹ ਭਾਰਤ ਦੀ ਕ੍ਰਿਕਟ ਟੀਮ ਦਾ ਕਪਤਾਨ ਹੈ। ਅਸੀਂ ਤਾਂ ਖੇਡਣ ਵਾਸਤੇ, ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮਸ਼ਹੂਰ ਸੀ, ਇਹਨਾਂ ਨੇ ਕਾਹਦੇ ਵਾਸਤੇ ਮਸ਼ਹੂਰ ਕਰਤੇ? ਇਹਨਾਂ ਨੇ ਕਰਤੇ ਟੀਕਿਆਂ ਵਾਸਤੇ, ਸਰਿੰਜਾਂ ਵਾਸਤੇ। ਆਮ ਆ ਇਹਨਾਂ ਨੇ ਆਪਾਂ ਨੂੰ ਇਨਾਮ ਦਿੱਤਾ ਵੋਟਾਂ ਪਾਉਣ ਦਾ, ਪਾ ਲਓ ਇਹਨਾਂ ਨੂੰ ਹੋਰ ਵੋਟਾਂ ਬਥੇਰੀ। ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ।
ਇੱਥੋਂ ਵਾਲੀਆਂ ਕਚਹਿਰੀਆਂ 'ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪ੍ਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ। ਮਿਲੂਗੀ ਸਜ਼ਾ, ਸਜ਼ਾ ਮਿਲੂਗੀ, ਕੋਈ ਐਸੀ ਗੱਲ ਨਹੀਂ। ਸੋ ਵੀਰੋ, ਆਪਾਂ ਨੇ ਇਕੱਠੇ ਹੋ ਕੇ ਇਹ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਦੂਜਾ ਫੇਜ਼ ਹੈ, ਹੁਣ ਹੁਣ ਆਪਾਂ ਸਕੂਲਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ 'ਚ ਸ਼ੁਰੂ ਕਰਾਂਗੇ ਪ੍ਰੋਗਰਾਮ। ਟੀਚਰਾਂ ਨੂੰ ਕਵਾਂਗੇ ਜਾਂ ਕੁਝ ਕਾਉਂਸਲਰ ਜਿਹੜੇ ਹੁੰਦੇ ਨੇ ਕਾਉਂਸਲਿੰਗ ਕਰਨ ਵਾਲੇ, ਉਹਨਾਂ ਨੂੰ ਲੈ ਕੇ ਜਾਵਾਂਗੇ ਕਿ ਮਾਪਿਆਂ ਨੂੰ ਗੱਲ, ਮਾਪਿਆਂ ਨੂੰ ਵੀ ਬੁਲਾ ਕੇ ਉਹਨਾਂ ਤੋਂ ਪੁੱਛਾਂਗੇ ਕਿ ਬੱਚੇ ਤੇ ਥੋੜ੍ਹੀ ਜਿਹੀ ਨਿਗਾਹ ਰੱਖਿਓ, ਕਿਉਂਕਿ ਉਮਰ ਇਹੋ ਜਿਹੀ ਹੁੰਦੀ ਹੈ, ਉਹ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਲਓ। ਉਹ ਉਦੋਂ ਯਾਰੀ ਦੋਸਤੀ ਦਾ ਵਾਸਤਾ ਪਾ ਕੇ ਵੀ ਚੱਲ ਉਹ ਤੂੰ ਕੋਈ ਨਹੀਂ, ਥੋੜ੍ਹਾ ਜਿਹਾ ਇੱਕ ਵਾਰੀ ਚਿੱਟਾ ਲੈ ਲਾ, ਤੈਨੂੰ ਯਾਰੀ ਦੋਸਤੀ ਦੀ ਸਹੁੰ, ਐਦਾਂ ਕਰਕੇ ਵੀ ਕਈ ਘਰਾਂ ਨੂੰ ਪੱਟਿਆ ਉਹਨਾਂ ਨੇ। ਸੋ ਵੀਰੋ, ਅਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਦੋਨਾਂ ਨੂੰ ਸਮਝਾਵਾਂਗੇ ਕਿ ਜੇ ਬੱਚਾ ਐਦਾਂ ਦੀਆਂ ਕੋਈ ਉਹ 'ਚ ਨਿਸ਼ਾਨੀਆਂ ਨੇ ਕਿ ਉਹ ਘਰੋਂ ਮਤਲਬ ਜਾਂਦਾ, ਪਤਾ ਨਹੀਂ ਕਿੱਥੇ ਜਾਂਦਾ, ਥੋੜ੍ਹਾ ਨਿਗਾਹ ਰੱਖਣੀ ਪਊ। ਫਿਰ ਲੇਟ ਆਉਂਦਾ, ਕਿਹੜੀ ਕਿਹੜੀ ਸੰਗਤ 'ਚ ਬਹਿੰਦਾ, ਨਿਗਾਹ ਰੱਖਣੀ ਪਊ, ਕਿਉਂਕਿ ਮਾਪਿਆਂ ਤੋਂ ਬਾਅਦ ਹੋਰ ਕੌਣ ਜਾਣ ਸਕਦਾ? ਸਕੂਲ ਤੋਂ ਬਾਅਦ ਬੱਚਾ ਕਿੱਥੇ ਜਾਂਦਾ ਹੈ ਤੇ ਸਕੂਲ 'ਚ ਸਾਡੇ ਟੀਚਰ ਨਿਗਾਹ ਰੱਖਣਗੇ ਕਿ ਸਕੂਲਾਂ 'ਚ ਵੀ ਕਿਤੇ ਸ਼ੁਰੂ ਨਾ ਕਰ ਦਿੱਤਾ, ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਉਹ ਨਸ਼ਿਆਂ ਤੋਂ ਬਚਾ ਲਈਏ, ਤਾਂ ਕਿ ਹੋਰ ਗਾਹਕ ਨਾ ਪੈਦਾ ਹੋਣ ਉਹਨਾਂ ਦੇ। ਜਦੋਂ ਉਹ ਗਾਹਕ ਹੀ ਨਾ ਮਿਲਿਆ ਫਿਰ ਕੀ ਕਰਨਗੇ, ਕਿੱਥੇ ਵੇਚਣਗੇ ਫਿਰ ਉਹ? ਸੋ ਇਸ ਕਰਕੇ ਵੀਰੋ, ਆਪਾਂ ਪੰਜਾਬ ਦੇ ਲੋਕ ਹਾਂ, ਆਪਾਂ ਤਾਂ ਕੁਰਬਾਨੀਆਂ ਵਾਲੇ, ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ, ਆਪਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਬਦ ਗੁਰੂ ਸਾਡਾ, ਉਹਦੇ ਉਹਦੀਆਂ ਪ੍ਰੇਰਨਾਵਾਂ ਤੇ ਚੱਲਣ ਵਾਲੇ ਬੰਦੇ ਆਪਾਂ। ਆਪਣੇ ਤੇ ਲਾਤਾ ਇਹਨਾਂ ਨੇ ਇਸ ਤਰ੍ਹਾਂ ਦਾ ਕਲੰਕ, ਕੋਈ ਗੱਲ ਨਹੀਂ। ਸੋ ਵੀਰੋ, ਆਪਾਂ ਪੋਜ਼ਿਟਿਵ ਰਹਿਣਾ, ਆਪਾਂ ਦਿਲ ਨਹੀਂ ਛੱਡਣਾ ਵੀ ਯਾਰ ਕੀ ਹੋ ਗਿਆ ਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਕੋਲੇ ਅੱਜ ਹੀ ਰਿਪੋਰਟ ਆਈ ਹੈ ਸਵੇਰੇ, ਪਾਸਪੋਰਟ ਬਣਾਉਣ ਦੀ ਗਿਣਤੀ ਘਟ ਗਈ ਪੰਜਾਬ 'ਚ, ਕਿਉਂਕਿ ਬਾਹਰ ਜਾਣ ਦੀ ਲੋੜ ਘੱਟ ਪੈ ਰਹੀ ਹੈ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਤਰੇਹਠ ਹਜ਼ਾਰ ਬੰਦੇ ਨੂੰ ਨੌਕਰੀਆਂ ਦੇਤੀਆਂ ਜੀ, ਤਰੇਹਠ ਹਜ਼ਾਰ ਨੌਕਰੀਆਂ ਦੇਤੀਆਂ। ਡਿਗਰੀ ਮੁਤਾਬਕ ਨੌਕਰੀ ਮਿਲਦੀ ਹੈ, ਪੜ੍ਹ ਲਓ, ਪੜ੍ਹ ਕੇ ਜਿੱਡੀ ਮਰਜ਼ੀ ਨੌਕਰੀ ਲੈ ਲਿਓ।